ਓਏ ਤਣੇ ਨਾ ਚੜਾ ਦੀ ਮੁੰਡੇ। ਲਓ ਬਾਈ, ਕੋਲਾ ਤਾਂ ਲੱਦ ਲਿਆ ਤੇ ਆਪਾਂ ਕਰਦੇ ਆਂਗੇ ftehgarh sahib ਦੀ ਤਿਆਰੀ ਤੇ ਹੁਣ ਚੱਲਦੇ ਆਂ ਲੱਕੜ ਮੰਡੀ। ਤੇ ਆਪਾਂ ਪੇਪਰ ਦੇ ਕੇ ਆਏ ਸੀਗੇ। ਤੇਰਾ ਕਾਹਦਾ ਦਾ ਬਈ ਅੱਜ ਪੇਪਰ? ਅੱਛਾ, ਤੇ ਚਲੋ ਮਿਲਦੇ ਆ ਤੁਹਾਨੂੰ ਅੱਗੇ ਫਿਰ। ਮੁੜ ਗਿਆ ਮੁੜ ਗਿਆ। ਲਓ ਬਾਈ, ਚੱਲੇ ਆਂਗੇ। ਉਹ ਕੋਈ ਨਹੀਂ, ਤੇ ਲੱਕੜੀਆਂ ਥੋੜੀ ਤਾਂ ਲੱਦ ਲੀਆਂ ਤੇ ਬਾਕੀ ਲੱਦਾਂਗੇ ਹੁਣ ਪਿੰਡ ਚੋਂ। ਬਿਠਾ ਲਓ ਯਾਰ ਮੈਨੂੰ ਵੀ।
ਛੱਡ ਨਹੀਂ ਹੁੰਦਾ।
ਲੈ ਹੋ ਸਾਈਡ ਜੀ ਮਾਨੂੰ।
ਹੋਰ ਲੈ ਕਰ ਲੈ।
ਚਲੋ ਬਈ ਫਿਰ ਕਰੋ ਸਟਾਰਟ।
ਵਿੱਚ ਕਰ ਜਾਏਗਾ।
ਕੌਣ ਆ? ਇੱਧਰ ਨੂੰ ਗਏ ਆ?
ਉਹ ਕਹਿੰਦੇ ਪਰਾਂ ਨੂੰ ਜਾਣਾ ਨਾ, ਮੋਟਰਸਾਈਕਲ ਕਿੱਧਰ ਚੱਕੇ ਆ?
ਕਿੱਧਰ ਨੂੰ ਆ ਜਾਏਗੇ? ਡੈਕ ਆ ਗਿਆ।
ਫਿਰ ਇੱਕ ਦਾ ਖੜਾ।
ਲਓ ਬਾਈ, ਇੱਟਾਂ ਵੀ ਲੱਦ ਲੀਆਂ। ਖੜ ਜਰਾ, ਖੜ ਜਾ। ਚਲੋ ਜਾਣਾ ਨਹੀਂ, ਵਜਨ ਹੋ ਗਿਆ ਪਿੱਛੇ ਜ਼ਿਆਦਾ। ਔਰ ਕੋਲੇ ਮੂਰੇ ਕਰਨੇ ਤੇ ਨਹੀਂ ਹੋਰ। ਉਹ।
ਬਸ ਬਸ। ਓ ਬਾਈ, ਅੱਜ ਕਈ ਦਿਨਾਂ ਬਾਅਦ ਪਰਾਲੀ ਲੱਦਣ ਚੱਲੇ ਆ ਤੇ ਡੈਕ ਵੀ ਲਵਾ ਤਿਆ। ਲਓ ਬਾਈ, ਆਹ ਲੱਦਣੀ ਹੈ ਆਪਾਂ ਨੇ। ਸਾਰੀ ਲੱਦਣੀ ਹੈ? ਹਾਂ ਸਾਰੀ, ਨਾਲੇ ਕਹਿ ਰਹੇ ਤਿੰਨਾਂ ਮਾ ਲੱਦਣੀ ਆ।
ਤਖਤ ਹਲਾ ਦੇ ਆਬੋ ਹਵਾ ਬਦਲਵੀਂ ਏ।
ਲੈ ਵੀ ਕੋਚ ਸਾਹਿਬ।
ਲਾਉਂਗਾ ਬਣ ਕੇ ਫੇਰ ਦਲਾਵਰ ਮੈਂ, ਨਰਕਾਂ ਦੇ ਵਿੱਚ ਤੱਕ ਦਊਂ ਤੇਰੇ ਹੱਕਾਂ ਦੇ ਹਮਲਾਵਰ ਮੈਂ। ਜਨਮਿਆ ਤੇਰੇ ਲੇਖੇ ਕਰਤਾ ਐਸ਼ ਕਰੂੰਗਾ ਅਗਲੇ ਚ ਤੇਰੇ ਓਏ ਅੱਖਾਂ ਨਾ ਪਰ ਪੰਜਾਬ ਸਿਆਂ ਹੈਗੇ ਆ। ਚਿੰਤਾ ਨਾ ਕਰ ਪੰਜਾਬ ਸਿਆਂ ਹੈਗੇ ਆ।
ਲਓ ਬਾਈ, ਲੱਦ ਲਈ ਪਰਾਲੀ ਦਾ ਤੇ ਹੁਣ ਦੂਈ ਲਿਆਨੇ ਕੇ ਟਰੈਲੀ। ਤੁਸੀਂ ਕੱਢ ਲਿਆ ਆਪਣੇ ਟਰੈਕਟਰ ਬਾਹਰ ਤੇ ਹੁਣ ਲਿਆਨੇ ਆਗੇ ਟਰਾਲੀ ਪਾ ਕੇ ਤੇ ਫਿਰ ਲੱਦ ਦਿਆਂਗੇ ਪਰਾਲੀ ਪਰੋਲੀ। ਲਓ ਜੀ, ਪਹੁੰਚ ਗਏ ਆਪਾਂ ਅਸਰ ਪਰ ਤੇ ਆਹ ਟਰਾਲੀ ਪਾਣੀ ਹੈਗੀ। ਕਿੰਨੇ ਫੁੱਟੀ ਹੈ ਜੀ ਆਹ ਟਰਾਲੀ? ਚੌਦਾਂ ਹੈ। ਹੁੱਕ ਥੱਲੇ ਹੋਏਗੀ, ਕਰਿਓ ਮਾੜੀ ਜੀ।
ਏਦਾਂ ਹੀ ਪਾ ਲੈਂਦੇ, ਉੱਥੇ ਜਾ ਕੇ ਕਰ ਲਾਂਗੇ।
ਫਿਰ ਐਡੀ ਉੱਪਰ ਜਾਏਗੀ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ। ਹੋਰ ਕਾਹਨੂੰ ਮਾੜੀ ਜੀ ਗੱਲ ਪਿੱਛੇ ਹੁੱਕ ਕਰੇ ਆ ਨੀਚੇ।
ਕਰ ਲਿਓ,
ਫੇਰ ਕਾਹਨੂੰ ਕਰਨੀ ਪੈਣੀ ਆ? ਟਰਾਲੀ ਦੂਜੀ ਹੈ ਤੁਹਾਡੇ ਕੋਲ।
ਕੁਛ ਨਹੀਂ ਹੁੰਦਾ, ਫੇਰ ਕਰ ਲੈਂਗੇ ਉੱਪਰ।
ਗੁਰਕੇ ਤਾਂ ਕਾਹਨੂੰ ਕੱਢਣੀ ਆ, ਮੈਂ ਤਾਂ ਕੁੱਤਾ ਕਹਿਣਾ। ਬਾਕੀ ਤੁਹਾਡੀ ਮਰਜ਼ੀ ਹੈ। ਮੈਂ
ਕਰ ਲੈ, ਕੋਈ ਫਾਇਦਾ ਨਹੀਂ।
ਉੱਚੀ ਨੂੰ ਵੀ ਚੱਕਰ ਆ, ਪਰਾਲੀਆਂ ਪਾਣੀਆਂ ਪਾਣੇ।
ਹੋਰ ਹੋਰ। ਲਓ ਜੀ, ਪਹੁੰਚ ਗਏ ਸੀਗੇ ਪਿੰਡ ਤੇ ਲੱਦ ਦਿਆਂਗੇ ਪਰਾਲੀ ਹੁਣ।
ਸਦਾ ਸੂਰਮੇ ਮਰਿਆ ਨਹੀਂ ਕਰਦੇ। ਤੇ ਬਾਕੀ ਬਸ ਹੁਣ ਧੋਣੇ ਵਾਲਾ ਰਹਿ ਗਿਆ ਇਕੱਲਾ ਆਪਣਾ ਟਰੈਕਟਰ। ਅੱਜ ਦੇਖੋ ਲਾਈਟ ਕਦ ਆਵੇਗੀ, ਲਾਈਟ ਹੀ ਨਹੀਂ ਹੈਗੀ ਹਲੇ ਤੋਂ। ਬਾਕੀ ਦਿਖਾਵਾਂਗੇ ਫਿਰ ਤੁਹਾਨੂੰ ਅੱਗੇ ਚੱਲ ਕੇ। ਲਓ ਜੀ, ਲੱਦ ਲਈ ਪਰਾਲੀ। ਹਾਂ, ਤੇ ਹੁਣ ਮੋੜ ਕੇ ਲਿਆਨੇ ਆਗੇ। ਹੋ ਜੂਗਾ ਸਟਾਰਟ ਹੋਈ।